ਹਾਂਜੀ ਦੋਸਤੋ, BaBa property channel ਤੇ ਤੁਹਾਡਾ ਸਵਾਗਤ ਹੈ ਤੇ ਆਪਾਂ ਫਿਰ ਹਾਜ਼ਰ ਹਾਂ। ਸੋ ਹਾਜ਼ਰੀ ਕਰਿਓ ਪ੍ਰਵਾਨ ਤੇ ਇੱਕ ਨਵੀਂ ਕੋਠੀ ਦੇ ਨਾਲ। ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ ਢਿੱਲੋਂ ਕਲੋਨੀ, ਕੋਟਕਪੂਰਾ ਬਾਈਪਾਸ ਤੇ ਜਿਹੜੀ ਇਹ ਕਲੋਨੀ ਹੈ। 4.5 ਮਰਲਿਆਂ ਦੀ ਕੋਠੀ ਹੈ। ਸੋ ਕੋਠੀ ਬਹੁਤ ਹੀ ਸ਼ਾਨਦਾਰ ਹੈ, ਡਬਲ ਸਟੋਰੀ ਹੈ, ਬਹੁਤ ਹੀ ਸੋਹਣਾ ਐਲੀਵੇਸ਼ਨ ਆ। ਕੋਠੀ ਆਪਾਂ ਵੇਖਦੇ ਹਾਂ, ਪਰ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਮਰਜ਼ੀ ਤੁਹਾਡੀ ਹੈ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਸੋ ਪੋਰਚ ਜਿਹੜਾ 10 ਬਾਏ 13 ਦਾ ਪੋਰਚ ਆ, ਬਰੀਜਾ ਗੱਡੀ ਬੜੀ ਆਰਾਮਦਾਰੀ ਨਾਲ ਖੜ੍ਹਦੀ ਆ। ਬਾਹਰਲੇ ਪਾਸੇ ਵਾਸ਼ਰੂਮ ਦਿੱਤਾ ਹੋਇਆ। ਸੋ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਸੋਹਣਾ ਹੋਇਆ ਵੀ ਆ। ਟਾਇਲਸ ਤੁਸੀਂ ਦੇਖ ਸਕਦੇ ਹੋ, ਪੋਰਚ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਚੜ੍ਹਦੀਆਂ। ਸੋ ਡੋਰ ਵਿੰਡੋ ਦਾ ਕੰਮ ਵੀ ਬਹੁਤ ਵਧੀਆ ਹੋਇਆ ਵੀ ਆ। ਕਿਚਨ ਜਿਹੜੀ ਆ ਓਪਨ ਆ, ਦੋ ਬੈੱਡਰੂਮ ਆ, ਬੈਕ ਸਾਈਡ ਤੇ ਜਾਲ ਛੱਡਿਆ ਹੋਇਆ ਵੈਂਟੀਲੇਸ਼ਨ ਵਾਸਤੇ। ਡਰਾਇੰਗ ਰੂਮ ਤੁਸੀਂ ਦੇਖ ਸਕਦੇ ਹੋ, 2 ਬਾਏ 2 ਦੀ ਟਾਇਲ ਲੱਗੀ ਹੋਈ ਆ। ਸੋ ਸਾਰਾ ਕੋਠੀ ਦਾ ਕੰਮ ਆ ਜਿਹੜਾ ਬਹੁਤ ਤਸੱਲੀ ਬਖਸ਼ ਜਿਹੜਾ ਹੋਇਆ ਵੀ ਆ, ਕੋਈ ਵੀ ਚੀਜ਼ ਜਿਹੜੀ ਆ ਮਾੜੀ ਨਹੀਂ ਲੱਗੀ ਇਸ ਕੋਠੀ ਨੂੰ। ਸੋ ਰੀਝ ਦੇ ਨਾਲ ਜਿਹੜੀ ਹੈ ਕੋਠੀ ਤਿਆਰ ਕੀਤੀ ਗਈ ਹੈ। ਬਾਕੀ ਹੋਰ ਵੀ ਦੋ ਕੋਠੀਆਂ ਜਿਹੜੀਆਂ ਤਿਆਰ ਹੋ ਰਹੀਆਂ, ਜੇ ਕਿਸੇ ਨੇ ਚੱਲਦੇ ਕੰਮ ਦੇ ਵਿੱਚ ਨਜ਼ਰ ਵੀ ਮਾਰਨੀ ਹੈ ਤਾਂ ਉਹ ਨਜ਼ਰ ਵੀ ਮਾਰ ਸਕਦਾ। ਔਰ ਬਿਲਕੁਲ ਇਸੇ ਨਕਸ਼ੇ ਦੇ ਨਾਲ ਜਿਹੜੀਆਂ ਦੋ ਕੋਠੀਆਂ ਹੋਰ ਵੀ ਤਿਆਰ ਹੋ ਰਹੀਆਂ। ਸੋ ਕੋਈ ਇੱਟ ਨਹੀਂ ਮਾੜੀ ਲੱਗੀ, ਕੋਈ ਸੀਮੈਂਟ ਨਹੀਂ ਮਾੜਾ ਲੱਗਿਆ, ਕੋਈ ਡੋਰ ਵਿੰਡੋ ਦਾ ਕੰਮ ਮਾੜਾ ਨਹੀਂ ਹੋਇਆ। ਸੋ ਟਾਇਲ ਵੀ ਵਧੀਆ ਜਿਹੜੀ ਆ ਕੰਪਨੀ ਦੀ ਵਧੀਆ ਕੁਆਲਿਟੀ ਦੀ ਜਿਹੜੀ ਲੱਗੀ ਹੋਈ ਆ। ਰਸੋਈ ਦੇ ਵਿੱਚ ਕਬਰਡ ਜਿਹੜੇ ਆ ਬਣੇ ਹੋਏ ਆ। ਸੋ ਇੱਕ ਬੈੱਡਰੂਮ ਦੋਨਾਂ ਵਾਸ਼ਰੂਮਾਂ ਦੇ ਨਾਲ ਅਟੈਚ ਆ। ਦੂਸਰੇ ਬੈੱਡਰੂਮ ਦੇ ਆਪਾਂ ਨਜ਼ਰ ਮਾਰੀਏ ਤਾਂ ਇੱਕ ਬੈੱਡਰੂਮ ਦੇ ਵਿੱਚ ਜਿਹੜਾ ਸਟੋਰ ਦਿੱਤਾ ਹੋਇਆ, ਚਾਹੇ ਤੁਸੀਂ ਇਹਨੂੰ ਪੂਜਾ ਰੂਮ ਬਣਾ ਸਕਦੇ ਹੋ, ਚਾਹੇ ਸਟੋਰ ਦੇ ਤੌਰ 'ਤੇ ਤੁਸੀਂ ਵਰਤ ਸਕਦੇ ਹੋ। ਸੋ ਵਾਸ਼ਰੂਮ ਨੂੰ ਇੱਧਰ ਦੀ ਮੈਂ ਗੇਟ ਦਿੱਤਾ ਹੋਇਆ, ਅਟੈਚ ਕੀਤਾ ਹੋਇਆ, ਅਤੇ ਦੂਸਰਾ ਜਿਹੜਾ ਗੇਟ ਆ ਉਹ ਬੈੱਡਰੂਮ ਦੇ ਵਿੱਚ ਦੀ ਜਿਹੜਾ ਉਹ ਦਿੱਤਾ ਹੋਇਆ। ਸੋ ਆਪਾਂ ਸ਼ੀਟ ਦੀ ਗੱਲ ਕਰੀਏ ਜਾਂ ਟਾਇਲਸ ਦੀ ਗੱਲ ਕਰੀਏ ਜਾਂ ਟੂਟੀਆਂ ਦੀ ਗੱਲ ਕਰੀਏ ਜਾਂ ਬਿਜਲੀ ਦੀ ਫਿਟਿੰਗ ਦੀ ਗੱਲ ਕਰੀਏ ਤਾਂ ਸਾਰਾ ਕੰਮ ਆ ਜਿਹੜਾ ਉਹ ਬਹੁਤ ਤਸੱਲੀ ਬਖਸ਼ ਜਿਹੜਾ ਹੋਇਆ ਵੀ ਆ। ਦੋ ਬੈੱਡਰੂਮ ਗਰਾਊਂਡ ਫਲੋਰ 'ਤੇ ਬਣੇ ਹੋਏ ਆ ਔਰ ਇੱਕ ਬੈੱਡਰੂਮ ਅਤੇ ਲੋਬੀ ਫਸਟ ਫਲੋਰ 'ਤੇ ਬਣੇ ਹੋਏ ਆ। ਸੋ ਉਹ ਵੀ ਆਪਾਂ ਦੇਖਾਂਗੇ। ਸੋ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ 40 ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ 'ਤੇ ਛੂਟ ਹੋ ਜੂਗੀ।
ਪੌੜੀਆਂ ਦੇ ਵਿੱਚ ਗ੍ਰੇਨਾਈਟ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। ਸੋ ਕਾਫੀ ਖੂਬਸੂਰਤ ਇਹ ਘਰ ਬਣਿਆ ਹੋਇਆ। ਜੰਗਲਾ ਤੁਸੀਂ ਦੇਖ ਸਕਦੇ ਹੋ, ਆਸੇ-ਪਾਸੇ ਦਾ ਏਰੀਆ ਬਹੁਤ ਹੀ ਵਧੀਆ। ਢਿੱਲੋਂ ਕਲੋਨੀ ਤੁਸੀਂ ਜਾਣਦੇ ਹੀ ਹੋ, ਬਹੁਤ ਵਧੀਆ ਜਿਹੜੀ ਆ ਕਲੋਨੀ ਇਹ ਬਣੀ ਹੋਈ ਹੈ। ਕੋਟਕਪੂਰਾ ਬਾਈਪਾਸ ਦੇ ਉੱਤੇ ਹੈ ਇਹ ਕਲੋਨੀ। ਸੋ 40 ਲੱਖ ਰੁਪਈਆ ਡਿਮਾਂਡ ਦੇ ਵਿੱਚ ਇਹ ਕੋਠੀ ਜਿਹੜੀ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਹਾਂ। ਬਾਕੀ ਰੇਟ ਮੌਕੇ ਤੇ ਛੂਟ ਹੋ ਜੂਗੀ। ਸੋ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ, ਦੋ ਕੋਠੀਆਂ ਹੋਰ ਤਿਆਰ ਹੋ ਰਹੀਆਂ ਇਸੇ ਹੀ ਨਕਸ਼ੇ ਦੇ ਵਿੱਚ। ਜੇ ਕਿਸੇ ਵੀਰ ਭਰਾ ਨੇ ਚੱਲਦੇ ਕੰਮਾਂ ਦੇ ਵਿੱਚ ਵੀ ਨਜ਼ਰ ਮਾਰਨੀ ਹੈ ਤਾਂ ਉਹ ਮਾਰ ਸਕਦਾ। ਜੇ ਉਹ ਕੋਠੀਆਂ ਦੇ ਚਾਹਵਾਨ ਹੋ ਤਾਂ ਤੁਸੀਂ ਉਹ ਵੀ ਖਰੀਦ ਸਕਦੇ ਹੋ। ਸੋ ਆਪਾਂ ਫਸਟ ਫਲੋਰ ਤੇ ਪਹੁੰਚ ਚੁੱਕੇ ਹਾਂ। ਇੱਕ ਬੈੱਡਰੂਮ ਨਾਲ ਵਾਸ਼ਰੂਮ ਜਿਹੜਾ ਅਟੈਚ ਹੈਗਾ, ਕਾਰਨਰ ਵਿੰਡੋ ਲੱਗੀ ਹੋਈ ਹੈ। ਸੋ ਐਲੀਵੇਸ਼ਨਸ ਵੀ ਬਹੁਤ ਸੋਹਣਾ ਇਸ ਕੋਠੀ ਦਾ ਬਣਿਆ ਹੋਇਆ। ਇੱਕ ਬੈੱਡਰੂਮ ਆ, ਅੱਗੇ ਕਾਫੀ ਖੁੱਲ੍ਹੀ ਜਿਹੜੀ ਆ ਲੌਬੀ ਉਹ ਬਣੀ ਹੋਈ ਹੈ ਤੇ ਬੈਕ ਸਾਈਡ ਦੇ ਉੱਤੇ ਕਾਫੀ ਖੁੱਲ੍ਹਾ ਡੁੱਲਾ ਵਿਹੜਾ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਮਿਲਦੇ ਹਾਂ ਫਿਰ ਆਪਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕੋਟਕਪੂਰਾ ਬਾਈਪਾਸ ਜਿਹੜਾ ਰੋਡ ਆ ਬਿਲਕੁਲ ਨੇੜੇ ਆ ਔਰ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਇਸ ਕੋਠੀ ਦਾ ਵਿਹੜਾ ਹੈਗਾ। ਰੇਟ 40 ਲੱਖ ਰੁਪਈਆ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ BaBa property ਚੈਨਲ ਤੁਹਾਡੇ ਵਾਸਤੇ ਅਕਸਰ ਹੀ ਕੋਠੀ ਦੀਆਂ, ਘਰ ਜ਼ਮੀਨਾਂ ਦੀਆਂ ਵੀਡੀਓ ਜਿਹੜੀਆਂ ਲੈ ਕੇ ਆਉਂਦੇ ਹੀ ਰਹਿੰਦਾ। ਸੋ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖਿਓ ਤੇ ਆਪਾਂ ਤੁਹਾਡੇ ਰੂਬਰੂ ਹੁੰਦੇ ਹੀ ਰਵਾਂਗੇ। ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਤੁਹਾਡੀ ਕਸਵੱਟੀ ਤੇ ਖਰੇ ਉਤਰੀਏ। ਤੇ ਜਾਂਦੇ ਜਾਂਦੇ ਇਹਦੀ ਦਿਸ਼ਾ ਰਹਿ ਗਈ ਸੀ, ਤਾਂ ਦਿਸ਼ਾ ਇਹਦੀ ਛਿਪ ਦੇ ਵੱਲ ਆ। ਸੋ ਬਹੁਤ ਸੋਹਣਾ ਜਿਹੜਾ ਰੋਡ ਆ, ਸੜਕ ਆ ਜਿਹੜੀ ਅੱਗੇ ਬਣੀ ਹੋਈ ਹੈ। ਸੋ ਧੰਨਵਾਦ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਸ਼ੁਕਰੀਆ।